ਲੋੜਵੰਦਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਅੱਜ ਕਪੂਰਥਲਾ ਜ਼ਿਲ੍ਹੇ ਦੇ ਕਸਬਾ ਸਿੱਧਵਾਂ ਦੋਨੋਂ ਨੇੜਲੇ ਪਿੰਡ ਬਗਲੀ ਦੇ ਨਾਲ ਸੰਬੰਧਿਤ ਤੇਤੀ ਸਾਲਾ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਸਰਬੱਤ ਭਲਾ ਟਰਸਟ ਆਗੂ ਸੁਖਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਬਜ਼ੁਰਗ ਮਾਪਿਆਂ ਦਾ ਇਕਲੌਤਾ ਸਹਾਰਾ ਜਗਬੀਰ ਸਿੰਘ, ਜਿਸ ਨੇ ਅਜੇ ਤੱਕ ਵਿਆਹ ਵੀ ਨਹੀਂ ਕਰਵਾਇਆ ਸੀ, ਤੇ ਉਹ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਕਰੀਬ ਪੰਜ ਸਾਲ ਪਹਿਲਾਂ ਦੁਬਈ ਆਇਆ ਸੀ ਤੇ ਬੀਤੀ ਇੱਕ ਅਗਸਤ ਨੂੰ ਅਚਾਨਕ ਦਿਮਾਗ ਦੀ ਨਾੜੀ ਫਟ ਜਾਣ ਕਾਰਨ ਉਸ ਦੀ ਮੌਤ ਹੋ ਗਈ ਹੈ। ਤਾਂ ਸੁਖਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਇਸ ਵਿੱਚ ਕੇਸ ਦੀ ਜਾਣਕਾਰੀ ਮਿਲਣ ਉਪਰੰਤ ਉਹਨਾਂ ਦੀ ਟੀਮ ਦੇ ਵੱਲੋਂ ਜਗਬੀਰ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦੇ ਲਈ ਲੋੜੀਂਦੀ ਸਮੁੱਚੀ ਕਾਗਜ਼ੀ ਕਾਰਵਾਈ ਭਾਰਤੀ ਦੂਤਾਵਾਸ ਦੇ ਸਹਿਯੋਗ ਦੇ ਨਾਲ ਮੁਕੰਮਲ ਕੀਤੀ ਗਈ ਹੈ, ਜਦਕਿ ਉਸ ਦਾ ਮ੍ਰਿਤਕ ਸਰੀਰ ਨੂੰ ਭਾਰਤ ਭੇਜਣ ਦੇ ਲਈ ਖਰਚ ਜਿੰਨਾ ਵੀ ਆਇਆ ਉਸ ਦੀ ਕੰਮ ਵਾਲੀ ਕੰਪਨੀ ਭਵਾਨੀਗੜ੍ਹ ਟਰਾਂਸਪੋਰਟ ਦੇ ਮਾਲਕ ਜਤਿੰਦਰਪਾਲ ਸਿੰਘ ਅਤੇ ਮਨਜੀਤ ਸਿੰਘ ਦੇ ਵੱਲੋਂ ਕੀਤਾ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਅੱਜ ਸਾਡੀ ਇੱਥੇ ਅ, ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ, ਮ- ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ। ਅੱਜ ਇੱਥੇ ਅਸੀਂ ਇਸ ਕਰਕੇ ਆਏ ਹਾਂ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿੱਧਵਾਂ ਦੋਨਾ ਪਿੰਡ ਦੇ ਨੇੜਲੇ ਇਹ ਇੱਕ ਪਿੰਡ ਆ ਥਿਗਲੀ, ਥਿਗਲੀ ਦਾ ਤੇਤੀ ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ, ਜਿਹੜਾ ਅਨਮੈਰਿਡ ਸੀਗਾ। ਇਹ ਲਗਭਗ ਪਿਛਲੇ ਸੱਤ ਅੱਠ ਸਾਲ ਤੋਂ ਦੁਬਈ ਸੀਗਾ ਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਪਿਛਲੇ ਪੰਜ ਸਾਲ ਤੋਂ ਲਗਾਤਾਰ ਦੁਬਈ ਸੀ, ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ। ਉਹਦੀ ਪਿਛਲੇ ਦਿਨੀ ਅ, ਦਿਮਾਗ ਦੀ ਨਾੜੀ ਫਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਤੇ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕੁਝ ਪ੍ਰਬੰਧ ਕਰ ਸਕੇ ਆਪਣੀ ਮ੍ਰਿਤਕ ਦੇਹ ਨੂੰ ਇੱਥੇ ਲਿਆਉਣ ਲਈ। ਤੇ ਪਰਿਵਾਰ ਨੇ ਜਦੋਂ ਉੱਥੇ ਓਬਰਾਏ ਓਬਰਾਏ ਸਾਹਿਬ ਨੂੰ ਪਤਾ ਲੱਗਾ, ਭਾਰਤੀ ਐਮਬੈਸੀ ਨੂੰ ਪਤਾ ਲੱਗਾ, ਉਹ ਉਹਨਾਂ ਨੇ ਪਰਿਵਾਰ ਨਾਲ ਇੱਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਅ, ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ, ਦਸਤਾਵੇਜ਼ ਸਾਰੇ ਓਬਰਾਏ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਤੇ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣ ਆਏ ਆ। ਇੱਥੇ ਉਹਨਾਂ ਨੂੰ ਸੌਂਪ ਕੇ ਲੈ ਕੇ ਚਲੇ ਗਏ ਨੇ। ਅ, ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰਕ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦੱਸੀ ਆ ਕਿ ਆਰਥਿਕ ਮੰਦਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ। ਸੋ ਉਹਨੂੰ ਦੋ ਹਜ਼ਾਰ ਰੁਪਈਆ ਓਬਰਾਏ ਸਾਹਿਬ ਨੇ ਹਰ ਮਹੀਨੇ ਦੋ ਹਜ਼ਾਰ ਰੁਪਈਆ ਪੈਨਸ਼ਨ ਦੇਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮੱਧੂ ਛਾਂਗਾ ਪਿੰਡ ਦਾ ਨੌਜਵਾਨ ਸੀ ਬਿਕਰਮਜੀਤ ਸਿੰਘ, ਉਹਦੀ ਮ੍ਰਿਤਕ ਦੇਹ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮ ਨਗਰ ਦੇ ਨੌਜਵਾਨ ਸੀਗਾ ਸ਼ਾਮ ਨਗਰ ਦਾ ਪਲਵਿੰਦਰ ਸਿੰਘ, ਉਹਦੀ ਮ੍ਰਿਤਕ ਦੇਹ ਵੀ ਇੱਥੇ ਆਈ ਸੀ। ਉਹਨਾਂ ਦੋਵਾਂ ਪਰਿਵਾਰਾਂ ਨੂੰ, ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ ਦੋ ਦੋ ਹਜ਼ਾਰ ਰੁਪਈਆ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ। ਉਹ ਜਲਦੀ ਉਹਨਾਂ ਦੇ ਅ, ਖਾਤਿਆਂ ਦੇ ਵਿੱਚ ਪਹੁੰਚ ਜਾਏਗੀ। ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਆ ਤੇ ਹੁਣ ਤੱਕ ਜਿਹੜੀ ਆ ਇਹ ਤਿੰਨ ਸੌ ਬਹੱਤਰਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅ, ਓਬਰਾਏ ਸਾਹਿਬ ਵੱਲੋਂ ਭੇਜੀ ਜਾ ਚੁੱਕੀ ਆ, ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸੰਬੰਧਿਤ ਕੰਪਨੀਆਂ ਵੀ ਖਰਚਾ ਕਰਦੀਆਂ ਰਹੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ਟਰਸਟ ਵੱਲੋਂ ਓਬਰਾਏ ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਰਿਹਾ।
ਪਹੁੰਚੇ, ਕੀ ਕਾਰਨ?
ਭਾਜੀ, ਅਸੀਂ ਕਪੂਰਥਲੇ ਤੋਂ ਆਏ ਹਾਂ। ਸਾਡਾ ਕਜ਼ਨ ਬ੍ਰਦਰ ਸੀ, ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦੁਬਈ 'ਚ ਅਤੇ ਉਹਨਾਂ ਦੀ ਡੈੱਡ ਬੋਡੀ ਲੈਣ ਆਏ ਹਾਂ ਅਸੀਂ ਅਤੇ ਓਬਰਾਏ ਹੋਣਾਂ ਨੇ ਸਾਡੀ ਹੈਲਪ ਕੀਤੀ ਹੈ ਅਤੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਚਲੋ ਵੀ ਬਹੁਤ ਉਹਨਾਂ ਨੇ ਹੈਲਪ ਕੀਤੀ ਸਾਡੀ ਅਤੇ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਵਾਪਰੀ ਹੈ।
ਤੇ
ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਹਾਂ ਜੀ। ਤੇ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚਾਲੂ ਕਰਾ ਕੇ ਦੇਵਾਂਗੇ ਜੀ।
ਤੇ ਜਿਹੜੇ ਵੀਰ ਪੂਰਾ ਆਇਆ, ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ?
ਉਹਨਾਂ ਦੇ ਹੁਣ ਜੀ ਮਾਤਾ ਅਤੇ ਬਸ ਪਿਤਾ ਜੀ ਆ ਅਤੇ ਉਹ ਵੀ ਕਾਫੀ ਬਜ਼ੁਰਗ ਆ ਜੀ। ਅਤੇ ਨਹੀਂ, ਹੋਰ ਕੋਈ ਨਹੀਂ ਹੈ ਜੀ, ਬਸ ਉਹ ਦੋਨੋਂ ਹੀ ਰਹਿ ਗਏ ਆ ਪਰਿਵਾਰ 'ਚ, ਇਹੀ ਉਹਨਾਂ ਦਾ ਸਹਾਰਾ ਸੀ ਅਤੇ ਉਹ ਵੀ ਚਲੇ ਗਏ।
ਹੋਰ ਕੋਈ ਭੈਣ ਭਰਾ ਨਹੀਂ ਹੈਗਾ?